ਪੰਜਾਬ ਦੇ ਵਿੱਚ ਸੰਗਰੂਰ ਜ਼ਿਲ੍ਹੇ 'ਚ ਵੀ ਚੋਣਾਂ ਦੇ ਮੌਕੇ ਇੱਕ ਵੱਡਾ ਸ਼ਰਾਬ ਕਾਂਡ ਹੋਇਆ, ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਦੇ ਨਾਲ। ਉਸ ਤੋਂ ਬਾਅਦ ਮੁੱਖ ਮੰਤਰੀ ਸਣੇ ਜਾਂ ਸਰਕਾਰ ਨੇ, ਪੁਲਿਸ ਨੇ ਕੀ ਕੀ ਦਾਅਵੇ ਕੀਤੇ ਆ, ਕੀ ਕੀ ਭਰੋਸਾ ਦਵਾਇਆ, ਦਿਲਾਸਾ ਦਿੱਤਾ, ਉਹ ਵੀ ਸਭ ਦੇ ਸਾਹਮਣੇ ਹੈ। ਪਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪਹੁੰਚਦੀ ਹੈ, ਸੁਖਬੀਰ ਸਿੰਘ ਬਾਦਲ ਖੁਦ ਜਾਂਦੇ ਆ, ਉਹ ਪਰਿਵਾਰਾਂ ਨੂੰ ਮਿਲ ਕੇ ਨਾਲ ਚੇਤਾਵਨੀ ਦੇ ਆਏ ਸਰਕਾਰ ਨੂੰ ਕਿ ਇੰਨੀ ਤਰੀਕ ਤੱਕ ਜੇਕਰ ਆਹ ਮੰਗਾਂ ਨੇ ਜਿਹੜੀਆਂ, ਚਾਹੇ ਉਹ ਪਰਿਵਾਰ ਨੂੰ ਮੁਆਵਜ਼ੇ ਦੀ ਸਹੀ ਢੰਗ ਦੇ ਨਾਲ ਗੱਲ ਹੋਵੇ ਜਾਂ ਨੌਕਰੀ ਦੇਣ ਦੀ ਹੋਵੇ, ਜੇ ਦੇ ਦਿੱਤਾ ਠੀਕ ਆ, ਨਹੀਂ ਤਾਂ ਫਿਰ ਅਸੀਂ ਸੰਘਰਸ਼ ਕਹਿੰਦੇ ਵਿੱਢਾਂਗੇ।
ਦੇਖੋ, ਅਗਰ ਜੇ ਆਪੋਜੀਸ਼ਨ ਪਾਰਟੀ ਨੇ ਜਾਣਾ ਸੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਚਾਹੇ ਕਾਂਗਰਸ ਪਾਰਟੀ, ਜੇ ਜਾਣਾ ਸੀ ਤਾਂ ਮੁੱਖ ਮੰਤਰੀ ਦੇ ਜਾਣ ਤੋਂ ਪਹਿਲਾਂ ਜਾਂਦੇ। ਜਦ ਮੁੱਖ ਮੰਤਰੀ ਭਗਵੰਤ ਮਾਨ ਉਹ ਉਹਨਾਂ ਦਾ ਇਲਾਕਾ, ਉਹ ਉਹਨਾਂ ਲੋਕਾਂ ਨੂੰ ਦਿਲਾਸਾ ਦੇ ਆਏ ਨੇ। ਉਹ ਵੀ ਕਹਿ ਰਹੇ ਕਿ ਜਿਹੜਾ ਵੀ ਦੋਸ਼ੀ ਉਹਦੇ ਖਿਲਾਫ 302 ਦੇ ਤਹਿਤ ਪਰਚਾ ਦਰਜ ਕਰ ਦਿੱਤਾ ਔਰ ਮਿਸਾਲੀ ਸਜ਼ਾ ਦੇਵਾਂਗੇ। ਉਹਨਾਂ ਦਾ ਭਰੋਸਾ, ਮੁੱਖ ਮੰਤਰੀ ਦਾ ਭਰੋਸਾ ਉਹ ਲੋਕਾਂ ਨੇ ਸਵੀਕਾਰ ਕਰ ਲਿਆ, ਇਹ ਲੋਕਾਂ ਨੇ ਦੱਸਣਾ ਹੈਗਾ। ਪਰ ਆਪੋਜੀਸ਼ਨ ਪਾਰਟੀ ਅਗਰ ਬਾਅਦ ਦੇ ਵਿੱਚ ਜਾਂਦੀ ਹੈਗੀ ਨਾ, ਫਿਰ ਇੰਨੀ ਵੈਲਿਊ ਖਤਮ ਹੋ ਜਾਂਦੀ ਆ। ਜਾਂ ਤੇ ਪਹਿਲਾਂ ਜਾਂਦੇ, ਕੀ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਪਹਿਲਾਂ ਨਹੀਂ ਜਾਣਾ ਚਾਹੀਦਾ ਹੈਗਾ? ਪਰ ਜੇ ਗਏ, ਕੀ ਪਤਾ ਉਹਨਾਂ ਦੇ ਆਪਣੇ ਰੁਝੇਵੇਂ ਹੋਣ, ਆਪਣੇ ਟੂਰ ਉਹਨਾਂ ਰੱਖੇ, ਕੋਈ ਇੱਕ ਪਾਸੇ punjab bachao yatra ਸ਼ੁਰੂ ਕਰਕੇ ਬੈਠੇ ਨੇ। ਪਰ ਹੁਣ ਜਿਹੜਾ ਨੇ ਕਿਹਾ ਕਿ ਜੇ 28 ਤਰੀਕ ਤੱਕ ਜੇ ਸਰਕਾਰ ਨੇ ਪੀੜਤ ਪਰਿਵਾਰ ਨੂੰ 20 ਲੱਖ ਰੁਪਏ ਦਾ ਮੁਆਵਜ਼ਾ ਔਰ ਇੱਕ ਪ੍ਰਤੀ ਜੀ ਨੌਕਰੀ ਨਾ ਦਿੱਤੀ ਤੇ ਅਸੀਂ ਡੀਸੀ ਦੇ ਦਫ਼ਤਰ ਅੱਗੇ ਰੋਸ ਧਰਨੇ ਸ਼ੁਰੂ ਕਰਾਂਗੇ। ਦੇਖੋ, ਪੋਲੀਟੀਕਲ ਪਾਰਟੀ ਦਾ ਹੱਕ ਆ ਉਹ ਧਰਨੇ ਲਗਾਉਣੇ। ਇਹ ਵੀ ਇੱਕ ਲੋਕ ਮੁੱਦਾ, ਇੱਕ ਤਾਂ ਬਹੁਤ ਜ਼ਿਆਦਾ ਨਾਜ਼ੁਕ ਮੁੱਦਾ, ਲੋਕ ਮੁੱਦਾ, ਔਰ ਇਸ ਲੋਕ ਮੁੱਦੇ ਦੀ ਪੰਜਾਬ ਭਰ ਦੇ ਵਿੱਚ ਹੀ ਇੱਕ ਮੁਹਿੰਮ ਚਲਾਉਣ ਦੀ ਜ਼ਰੂਰਤ ਆ ਕਿ ਜਿਹੜੇ ਨਸ਼ੇ ਨੇ ਪੰਜਾਬ 'ਚ ਕਦੋਂ ਖਤਮ ਹੋਣਗੇ, ਚਿੱਟਾ ਕਦੋਂ ਖਤਮ ਹੋਊਗਾ, ਸ਼ਰਾਬ ਹੈ ਜਿਹੜੀ ਘਰ ਘਰ ਲਾਹਣ ਵਿਕਲਦੀ ਆ ਔਰ ਜਿਹੜੀ ਬਾਹਰੋਂ ਖਰੀਦੇ ਜਾ ਰਹੇ ਨੇ ਉਹ ਮਿਥਨੋਲ ਵਗੈਰਾ, ਕਿੰਨੀ ਜ਼ਹਿਰੀਲੀ ਸ਼ਰਾਬ ਬਣਾਈ ਗਈ, ਇਹ ਪਾਬੰਦੀਆਂ ਲੱਗਣੀਆਂ ਚਾਹੀਦੀਆਂ ਹੈਗੀਆਂ। ਹੁਣ ਸਵਾਲ ਹੈ ਕਿ ਇਹ ਜਿਹੜਾ ਬਲੈਕ ਵਾਲਾ ਕੰਮ ਚੱਲਿਆ ਹੈਗਾ, ਇਹਦੇ ਪਿੱਛੇ ਵੀ ਪੁਲਿਸ ਔਰ ਸਿਆਸੀ ਲੀਡਰਾਂ ਦਾ ਹੀ ਹੱਥ ਆ। ਹੁਣ ਸਵਾਲ ਹੈ ਕਿ ਕੀ ਇਹ ਜਿਹੜੇ ਹੁਣ ਸੁਖਬੀਰ ਸਿੰਘ ਬਾਦਲ ਹੁਣੀ ਕਹਿ ਕੇ ਗਏ ਨੇ ਕਿ ਜੀ ਅੱਜ ਉਹ ਪੀੜਤ ਪਰਿਵਾਰਾਂ ਨੂੰ ਵੀ ਮਿਲੇ, ਦੋ ਤਿੰਨ ਟਿਕਾਣਿਆਂ ਤੇ ਗਏ ਨੇ ਉਹ, ਉਹਨਾਂ ਨੇ ਕਿਉਂਕਿ ਆਪੋਜੀਸ਼ਨ ਦੇ ਲੀਡਰ ਨੇ ਤੇ ਕਹਿਣਾ ਹੀ ਆ ਕਿ ਅਸੀਂ ਸਰਕਾਰ ਤੇ ਦਬਾਅ ਪਾਵਾਂਗੇ, ਉਹਨਾਂ ਨੇ ਅੱਗੇ ਮੰਗ ਰੱਖਤੀ ਹੈਗੀ ਆ। ਉਹ ਤੇ ਪੰਜਾਬ ਸਰਕਾਰ ਨੇ ਦੇਖਣਾ ਕਿ 20 ਲੱਖ ਰੁਪਈਆ ਦਿੱਤਾ ਜਾ ਸਕਦਾ ਕਿ ਨਹੀਂ ਦਿੱਤਾ ਜਾ ਸਕਦਾ, ਨੌਕਰੀ ਦਿੱਤੀ ਜਾ ਸਕਦੀ ਕਿ ਨਹੀਂ ਦਿੱਤੀ ਜਾ ਸਕਦੀ। ਹੁਣ ਸਵਾਲ ਹੈ ਕਿ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ, ਉਹ ਸਭ ਤੋਂ ਵੱਡੀ ਚਿੰਤਾ ਦੀ ਗੱਲ। ਹੋ ਸਕਦਾ ਕਿ ਇਹਨਾਂ ਲੋਕਾਂ ਨੂੰ ਨੌਕਰੀ ਵੀ ਮਿਲ ਜੇ, ਹੋ ਸਕਦਾ ਕਿ ਇਹਨਾਂ ਲੋਕਾਂ ਨੂੰ ਪੈਸੇ ਵੀ ਮਿਲ ਜਾਣ, ਪਰ ਸਵਾਲ ਹੈ ਕਿ ਇਹ ਪ੍ਰੋਬਲਮ ਕਿਉਂ ਨਹੀਂ ਖਤਮ ਹੁੰਦੀ? ਅਸਲ ਦੇ ਵਿੱਚ ਹੈ ਕਿ ਪੰਜਾਬ 'ਚ ਇਹ ਸਾਬਤ ਹੋ ਚੁੱਕਾ ਕਿ ਅਸੀਂ ਅਕਾਲੀਆਂ ਨੂੰ ਵੀ ਦੇਖ ਲਿਆ, ਅਸੀਂ ਕਾਂਗਰਸੀਆਂ ਨੂੰ ਵੀ ਦੇਖ ਲਿਆ ਔਰ ਅਸੀਂ ਝਾੜੂ ਵਾਲਿਆਂ ਨੂੰ ਵੀ ਦੇਖ ਲਿਆ। ਜਿਹੜੇ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਗੰਦਗੀ ਆ ਨਾ, ਨਾ ਤੇ ਉਹ ਤੱਕੜੀ ਦੇ ਨਾਲ ਸਾਫ਼ ਕੀਤੀ ਗਈ ਆ, ਨਾ ਉਹ ਕੀਤੀ ਗਈ ਹੱਥਾਂ ਦੇ ਨਾਲ ਤੇ ਨਾ ਝਾੜੂ ਦੇ ਨਾਲ। ਇਹ ਗੰਦਗੀ ਦੇ ਵਿੱਚ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਡਾਇਰੈਕਟ ਔਰ ਇਨਡਾਇਰੈਕਟ ਵੇ ਦੇ ਨਾਲ ਇਨਵੋਲਵਮੈਂਟ ਸਾਬਤ ਹੋ ਚੁੱਕੀ ਆ, ਕਿਉਂਕਿ ਜਿੱਦਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਗਏ ਨੇ, ਨਾਲ ਉਹਨਾਂ ਦੇ ਮੰਤਰੀ ਗਏ ਨੇ harpal singh cheema, ਲੋਕਾਂ ਨੇ ਉਹਦੇ ਖਿਲਾਫ ਨਾਅਰੇਬਾਜ਼ੀ ਕੀਤੀ ਕਿ ਮਿੱਤਰਾ ਤੇਰੇ ਇਲਾਕਾ, ਤੇਰਾ ਹਲਕਾ, ਤੇਰੇ ਪਿੰਡ, ਤੂੰ ਮਹਿਕਮੇ ਦਾ ਐਕਸਾਈਜ਼ ਮਿਨਿਸਟਰ ਆ, ਹੁਣ ਤੁਸੀਂ ਖਾਨਾ ਪੂਰਤੀ ਵਾਸਤੇ ਜੀ SHO suspend ਕਰ ਦਿੱਤੇ ਹੈਗੇ, ਐਕਸਾਈਜ਼ ਡਿਪਾਰਟਮੈਂਟ ਦੇ ਇੰਸਪੈਕਟਰ ਸਸਪੈਂਡ ਕਰ ਦਿੱਤੇ ਗਏ ਨੇ, ਦੋ ਦੋ SIT ਬਣ ਗਈਆਂ ਹੈਗੀਆਂ। ਨਸ਼ਾ ਕਿਉਂ ਬਣ ਰਿਹਾ ਹੈਗਾ, ਕਿਉਂ ਵਿਕ ਰਿਹਾ? ਤੁਹਾਡੀ ਪਹਿਲਾਂ ਸੁੱਤੀ ਅਸਲ ਦੇ ਵਿੱਚ ਕੋਈ ਪੁਲਿਸ ਅਫਸਰ ਕੰਮ ਕਰਨਾ ਚਾਹੁੰਦਾ ਹੋਵੇ, SHO level ਦੇ, DSP level ਦੇ, ਸਾਰੇ ਚੰਗੇ ਅਫਸਰ ਵੀ ਨਹੀਂ, ਸਾਰੇ ਮਾੜੇ ਵੀ ਨਹੀਂ ਹੈ। ਮੰਨ ਕੇ ਚੱਲਦੇ ਕੋਈ SHO ਕੰਮ ਕਰਨਾ ਚਾਹੁੰਦਾ ਹੋਵੇ, ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਉਹ MLA ਦੇ ਬੰਦੇ ਨਿਕਲ ਆਉਂਦੇ ਅੱਗਿਓਂ। ਹਰ ਪਿੰਡ ਦੇ ਵਿੱਚ ਲੋਕਾਂ ਨੇ, ਪੋਲੀਟੀਕਲ ਪਾਰਟੀਆਂ ਨੇ ਚਾਰ ਲੁੱਚੇ ਰੱਖੇ, ਚਾਰ ਸੁੱਚੇ ਰੱਖੇ ਨੇ ਤੇ ਚਾਰ ਟੁੱਚੇ ਰੱਖੇ ਨੇ। ਜਿਹੜੇ ਇਦਾਂ ਦੇ ਲੋਕ ਨੇ ਉਹ ਮਹੀਨੇ ਦਿੰਦੇ ਹੈਗੇ ਨੇ। ਹੋ ਸਕਦਾ ਕਿਸੇ ਵੀ ਸਰਕਾਰ ਦੇ ਵਿੱਚ ਇਹ ਕੰਮ ਜਿਹੜੇ ਮਾੜੇ ਕੰਮ ਹੁੰਦੇ ਨੇ, ਵਿਚਾਰਾ SHO ਜਾਂ DSP ਜਾਂ SSP ਕੰਮ ਕਰਨ ਲੱਗਾ ਹੋਵੇ, ਫਿਰ ਕੀ ਕਰਦੇ ਹੈਗੇ ਨੇ, ਉਸ ਅਫਸਰ ਨੂੰ ਬਦਲਾ ਦਿੰਦੇ ਹੈਗੇ ਨੇ। ਫਿਰ ਅਫਸਰ ਕੀ ਕਹਿੰਦਾ, ਕਹਿੰਦੇ ਖਸਮਾਂ ਨੂੰ ਖਾਵੇ, ਮੈਨੂੰ ਕੀ ਆ, ਜਦ ਮੈਂ ਕੰਮ ਕਰਨਾ ਚਾਹੁੰਦਾ ਮੈਨੂੰ ਮੇਰੀ ਕੁਰਸੀ ਬਦਲ ਦਿੱਤੀ। ਇੱਥੇ ਤੇ ਇਹ ਵੀ ਹੋਇਆ, ਤਰਨਤਾਰਨ ਲੀਡਰਾਂ ਕੋ ਵੱਡੀ ਗਿਣਤੀ ਵਿੱਚ ਨਸ਼ੇ ਫੜੇ ਗਏ ਨੇ। ਪੰਜਾਬ ਦੇ ਵੱਡੇ ਲੋਕ ਫਿਰ ਜਹਾਜ਼ ਲੈ ਕੇ ਤਰਨਤਾਰਨ ਜਾਂਦੇ ਹੈਗੇ ਨੇ, ਫਿਰ SSP ਦਾ ਤਬਾਦਲਾ ਕੀਤਾ ਜਾਂਦਾ ਹੈਗਾ। ਇੱਥੇ ਇਹ ਵੀ ਕਹਾਣੀਆਂ ਨੇ। ਤੇ ਇਸ ਕਰਕੇ ਪੰਜਾਬ ਦੇ ਵਿੱਚ ਨਸ਼ਾ ਖਤਮ ਨਹੀਂ ਹੋਣਾ, ਚਾਹੇ ਇੱਥੇ ਅਕਾਲੀ ਆ ਜਾਣ, ਚਾਹੇ ਕਾਂਗਰਸੀ ਆ ਜਾਣ, ਚਾਹੇ ਝਾੜੂ ਵਾਲੇ ਦੁਬਾਰਾ ਆ ਜਾਣ 27 ਦੇ ਵਿੱਚ, ਜਾਂ ਹੋਰ ਕਿਸੇ ਪਾਰਟੀ ਦੀ ਆ ਜੇ, ਇਹ ਨਹੀਂ ਆ, ਕਿਉਂਕਿ ਪਾਰਟੀ ਨੂੰ ਫਿਰ ਚੰਦਾ ਵੀ ਦਿੰਦੇ ਨੇ, ਇਹ ਤੇ ਘਰ ਵੀ ਲੋਕਾਂ ਦੇ ਪਾਲਦੇ ਹੈਗੇ ਨੇ। ਤੇ ਇਹ ਤੇ ਇਮਾਨਦਾਰ ਅਗਰ ਲੀਡਰ ਟੱਕਰ ਪਾਣ, ਘੱਟੋ ਘੱਟ ਮੈਨੂੰ ਇਹ ਲੱਗਦਾ ਕਿ ਸਾਡੇ ਕੋਲ 117 MLA ਨੇ, ਸਾਡੇ ਕੋਲ 23 ਕਿ SSP ਨੇ, ਜਾਂ ਪੁਲਿਸ ਜ਼ਿਲ੍ਹੇ ਵੀ ਲਾ ਲਓ 27 SSP ਨੇ, ਸਾਡੇ ਕੋਲ 23 ਡਿਪਟੀ ਕਮਿਸ਼ਨਰ। ਆਪਾਂ ਮੰਨਦੇ ਕਿ ਛੱਡੋ ਪੁਲਿਸ ਅਫਸਰਾਂ ਨੇ ਤੇ IAS ਅਫਸਰਾਂ, DC ਨੇ, ਉਹਨਾਂ ਨੇ MLA ਦੇ ਕਹਿਣ ਤੇ ਕੰਮ ਕਰਨਾ। ਕੀ ਸਾਡੇ ਕੋਲ ਕੋਈ MLA ਮਾਈ ਦਾ ਲਾਲ, ਜਿਹਨੂੰ ਮੈਂ ਕਹਿੰਦਾ ਆਮ ਘਰ ਦਾ ਮੁੰਡਾ ਜਾਂ ਆਮ ਘਰ ਦੀ ਕੁੜੀ ਜਿਹੜੀ MLA ਬਣੀ ਆ, ਜਾਂ ਕੋਈ ਮੰਤਰੀ ਬਣਿਆ ਜਾਂ ਕੋਈ MLA ਬਣਿਆ, ਕਿਸੇ ਦੀ ਜ਼ਮੀਰ ਸੁੱਚੀ ਤੇ ਉੱਚੀ ਨਹੀਂ ਹੈ? ਕੀ ਇੱਕ ਵੀ ਹਲਕਾ ਪੰਜਾਬ ਦਾ ਐਗਜ਼ਾਮਪਲ ਸੈੱਟ ਨਹੀਂ ਕੀਤੀ ਜਾ ਸਕਦੀ ਕਿ ਨਾ ਉੱਥੇ ਚਿੱਟਾ ਵਿਕਦਾ, ਨਾ ਉੱਥੇ ਸ਼ਰਾਬ ਵਿਕਦੀ ਹੈਗੀ ਆ, ਜਿਹੜੀ ਲਾਹਣ, ਜਿਹੜੀ ਠੇਕੇ ਵਾਲੀ ਨਹੀਂ, ਜਿਹੜੀ ਲਾਹਣ? ਕੀ ਕੋਈ ਵੀ MLA 'ਚ ਦਮ ਨਹੀਂ ਹੈਗਾ? ਮਤਲਬ ਜੇ ਇਸ ਟਾਈਮ aam aadmi party ਦੇ 92 MLA ਦੇ ਵਿੱਚ ਦਮ ਨਹੀਂ ਹੈ ਕਿ ਉਹ ਆਪਣੇ ਹਲਕੇ ਦੇ ਵਿੱਚ ਨਸ਼ਾ ਖਤਮ ਕਰ ਦੇਣ, ਚਾਹੇ ਉਹ ਚਿੱਟਾ ਵਾ, ਚਾਹੇ ਉਹ ਦੇਸੀ ਲਾਹਣ ਆ, ਠੀਕ ਹੈ, ਜੇ ਉਹ ਖਤਮ ਨਹੀਂ ਕਰ ਸਕਦੇ, ਉਹਨਾਂ ਨੂੰ MLA ਰਹਿਣ ਦਾ ਹੱਕ ਨਹੀਂ, ਕਿਉਂਕਿ ਤੁਹਾਨੂੰ ਇਸ ਕਰਕੇ ਜਿਤਾਇਆ ਸੀ ਕਿ ਪਹਿਲੇ ਕਾਂਗਰਸੀ ਉਹ ਅਕਾਲੀ ਮਾੜੇ ਸੀ, ਲੋਕਾਂ ਨੇ ਸਾਬਤ ਕਰ ਦਿੱਤਾ ਅਕਾਲੀ ਤੇ ਕਾਂਗਰਸੀ ਮਾੜੇ, ਤਾਂ ਤੁਹਾਨੂੰ ਆਮ ਘਰਾਂ ਦੇ ਮੁੰਡਿਆਂ ਕੁੜੀਆਂ ਨੂੰ MLA ਤੇ ਮੰਤਰੀ ਬਣਾਇਆ ਹੈਗਾ। ਤੇ ਜੇ ਤੁਸੀਂ ਆਪਣੇ MLA, ਮੈਂ ਕਹਿੰਦਾ harpal singh cheema ਆਪਣੇ ਹਲਕੇ ਨੂੰ ਸਵਾਰ ਨਹੀਂ ਸਕਦਾ ਹੈਗਾ, ਐਕਸਾਈਜ਼ ਮਿਨਿਸਟਰ ਆ, ਉਹਦੇ ਹਲਕੇ 'ਚ ਚਿੱਟਾ ਕਿਵੇਂ ਵਿਕ ਸਕਦਾ, ਉਹਦੇ ਹਲਕੇ 'ਚ ਦੇਸੀ ਲਾਹਣ ਕਿਵੇਂ ਵਿਕ ਸਕਦੀ? ਜਾਂ ਮੰਨ ਕੇ ਚੱਲੋ ਧੂਰੀ ਦੀ ਗੱਲ ਕਰ ਰਹੇ, ਮੁੱਖ ਮੰਤਰੀ ਸਾਹਿਬ ਦਾ ਹਲਕਾ, ਕੀ ਉੱਥੇ ਇਦਾਂ ਦੇ ਧੰਦੇ ਨਹੀਂ ਹੋ ਰਹੇ? ਘੱਟੋ ਘੱਟ ਇੱਕ ਇੱਕ ਹਲਕਾ ਤੇ ਪੇਸ਼ ਕੀਤਾ ਜਾਵੇ ਨਾ, ਛੱਡੋ ਜਿਹੜੇ ਬਾਕੀ ਦੂਜੀਆਂ ਪਾਰਟੀਆਂ ਦੇ, ਅਕਾਲੀ ਦਲ ਦੇ ਛੱਡੋ, ਕਿਉਂਕਿ ਜਾਂ ਕਾਂਗਰਸ ਅਕਾਲੀ ਦਲ ਦੇ 3 18 ਉਹਨਾਂ ਦੇ ਨੇ, ਕਾਂਗਰਸ ਦੇ ਔਰ ਬੀਜੇਪੀ ਦੇ 2 ਨੇ, ਉਹ ਛੱਡ ਦਿਓ, ਇੱਕ ਬਹੁਜਨ ਸਮਾਜ ਪਾਰਟੀ। ਐਗਜ਼ਾਮਪਲ ਤੇ ਇਹਨਾਂ ਨੇ ਸੈੱਟ ਕਰਨੀ ਨਾ 92 ਐਮਐਲਏਜ਼ ਨੇ, ਕੀ ਇਹ ਐਗਜ਼ਾਮਪਲ ਸੈੱਟ ਨਹੀਂ ਕਰ ਸਕਦੇ? ਘੱਟੋ ਘੱਟ ਇੱਕ ਛੱਡੋ, ਪੰਜਾਬ ਦਾ ਹਲਕਾ ਛੱਡੋ, ਕੀ ਇੱਕ ਪਿੰਡ ਵੀ ਅਸੀਂ ਨਹੀਂ ਡਿਸਾਈਡ ਕਰ ਪਾ ਰਹੇ ਹੈਗੇ ਵੀ ਪਿੰਡ ਦੇ ਵਿੱਚ ਨਸ਼ਾ? ਕੀ ਅੱਜ ਤੋਂ ਬਾਅਦ harpal singh cheema, ਉਹ ਜਿਹੜਾ ਪਿੰਡ ਗੁੱਜਰਾਂ, ਕੀ ਉਹਨੂੰ ਮਿਸਾਲੀ ਤੌਰ ਤੇ ਸਾਬਤ ਕਰ ਕਰਕੇ ਅਗਲੇ ਜਿੰਨਾ ਚਿਰ ਉਹਨਾਂ ਦੀ ਸਰਕਾਰ ਆ 27 ਤੱਕ, ਉਸ ਪਿੰਡ ਦੇ ਵਿੱਚ ਨਾ ਚਿੱਟਾ ਵਿਕੂਗਾ, ਨਾ ਉਹਦੇ 'ਚ ਦੇਸੀ ਲਾਹਣ ਵਿਕੂਗੀ। ਅਸੀਂ ਕੋਈ ਯਾਰ ਇੱਕ ਪਿੰਡ ਵੀ ਨਹੀਂ ਅਸੀਂ ਦੇਸ਼ ਪੰਜਾਬ ਦੇ ਵਿੱਚ ਇੱਕ ਨਿਰੋਲ ਰੂਪ ਦੇ ਵਿੱਚ ਨਸ਼ਾ ਮੁਕਤ ਕਰ ਸਕਦੇ ਹੈਗੇ। ਤੇ ਜੇ ਨਹੀਂ ਕਰ ਸਕਦੇ ਹੈਗੇ ਤੇ ਫਿਰ ਅਗਲੀ ਵਾਰ ਤੁਸੀਂ ਇਹ ਖਿਆਲ ਕੱਢ ਦਿਓ ਮਨ ਦੇ ਵਿੱਚ ਕਿ ਤੁਸੀਂ ਦੁਬਾਰਾ ਐਮਐਲਏ ਬਣ ਜਾਓਗੇ।